ਹੁਣੇ ਪਤਾ ਚੱਲਿਆ ਹੈ ਕਿ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਬਾਰੇ ਬਣਾਈ ਜਾਂਚ ਕਮੇਟੀ ਦਾ ਸਮਾਂ ਹੋਰ ਵਧਾਇਆ ਗਿਆ ਔਰ ਉਹ ਇੱਕ ਮਹੀਨਾ ਦਾ ਸਮਾਂ ਦਿੱਤਾ ਗਿਆ। ਮੈਂ ਇੱਥੇ ਕੌਮ ਨੂੰ ਨਿਮਰਤਾ ਸਹਿਤ ਕਹਿਣਾ ਚਾਹੁੰਦਾ ਹਾਂ ਕਿ ਸਮੇਂ ਬੱਧ ਜਾਂਚ ਪੜਤਾਲ ਜਾਂ ਪੜਤਾਲੀਆ ਕਮੇਟੀਆਂ ਬਣਾਉਣੀਆਂ, ਉਹਨਾਂ ਵਿੱਚ ਜਾਂਚ ਪੜਤਾਲ ਫਾਈਨ ਐਂਡ ਫੇਅਰ ਹੋਣਾ ਮੁਸ਼ਕਲ ਹੁੰਦਾ, ਕਿਉਂਕਿ ਸਮੇਂ ਦਾ ਪ੍ਰੈਸ਼ਰ ਬਣਿਆ ਰਹਿੰਦਾ ਵੀ ਇੰਨੇ ਸਮੇਂ 'ਚ ਕਰਨਾ ਹੈ। ਇੱਥੇ ਮੈਂ ਗੁਜ਼ਾਰਿਸ਼ ਕਰਨੀ ਚਾਹਾਂਗਾ ਕਿ ਸਮਾਂ ਜਿਹੜਾ ਖੁੱਲ੍ਹਾ ਰੱਖਿਆ ਜਾਵੇ ਤੇ ਖੁੱਲ੍ਹੇ ਸਮੇਂ ਵਿੱਚ ਜਾਂਚ ਜਿਹੜੀ ਹੋਵੇ ਤੇ ਉਸ ਨੂੰ ਫਾਈਨ ਤੇ ਫੇਅਰ ਕਰਨ ਦਾ ਮੌਕਾ ਦਿੱਤਾ ਜਾਵੇ। ਦੂਸਰੀ ਗੱਲ, ਸ਼੍ਰੀਮਾਨ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਕਹਿ ਰਹੇ ਹਨ ਕਿ ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਕਿ ਮੈਨੂੰ ਲਟਕਾਇਆ ਜਾਣਾ ਹੈ, ਮੇਰੇ ਮਾਮਲੇ 'ਚ ਫੈਸਲਾ ਨਹੀਂ ਆਉਣਾ। ਤੇ ਮੈਂ ਸਿੰਘ ਸਾਹਿਬ ਜੀ ਨੂੰ ਗੁਜ਼ਾਰਿਸ਼ ਕਰਨਾ ਚਾਹੁੰਦਾ ਹਾਂ ਕਿ ਇਹ ਤੁਹਾਡੇ ਆਪਣੇ ਮਨ ਦੀ ਭਾਵਨਾ ਹੈ, ਤੁਹਾਡੇ ਮਨ ਦੀ ਆਪਣੀ ਕਲਪਨਾ ਫੁਰਨਾ ਹੈ, ਔਰ ਉਹਦਾ ਕਾਰਨ ਇਹ ਹੈ ਕਿ ਤੁਸੀਂ ਖੁਦ ਬੜੀਆਂ ਜਾਂਚ ਕਮੇਟੀਆਂ ਬਣਾਈਆਂ ਤੇ ਉਹਨੂੰ ਖੁਦ ਲਮਕਾਇਆ, ਭਾਵੇਂ ਉਹ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਵਾਲਾ ਮਸਲਾ ਹੋਵੇ, ਭਾਵੇਂ ਅਜਨਾਲੇ ਵਾਲਾ ਮਸਲਾ ਹੋਵੇ, ਭਾਵੇਂ ਹੋਰ ਕਈ ਮਸਲੇ ਹੋਣ, ਤੁਸੀਂ ਕਮੇਟੀ ਬਣਾ ਕੇ ਤੇ ਫਿਰ ਲਟਕਾ ਦਿੰਦੇ ਰਹੇ, ਫਿਰ ਉਹਦੀ ਖਬਰ ਹੀ ਨਹੀਂ ਲਈ। ਇਸ ਕਰਕੇ ਤੁਹਾਨੂੰ ਐਸਾ ਲੱਗ ਰਿਹਾ ਹੈ ਕਿ ਮੈਨੂੰ ਜਾਣਬੁੱਝ ਕੇ ਲਟਕਾਇਆ ਜਾ ਰਿਹਾ। ਔਰ ਨਾਲ ਮੈਂ ਇਹ ਵੀ ਕਹਿ ਦੇਣਾ ਚਾਹੁੰਦਾ ਹਾਂ ਕਿ ਤੁਸੀਂ ਇਹ ਵੀ ਕਹਿ ਰਹੇ ਹੋ ਕਿ ਇਹ ਸਾਰਾ ਤਾਂ ਜੀ ਦੋ ਦਸੰਬਰ ਵਾਲੇ ਫੈਸਲੇ ਕਰਕੇ ਹੋ ਰਿਹਾ। ਤੇ ਮੈਂ ਸਿੱਖ ਪੰਥ ਨੂੰ ਨਿਮਰਤਾ ਸਹਿਤ ਗੁਜ਼ਾਰਿਸ਼ ਕਰਨਾ ਚਾਹੁੰਦਾ ਕਿ ਜੇ ਇਹ ਸਾਰਾ ਕੁਝ ਜਾਂਚ ਪੜਤਾਲ ਦੋ ਦਸੰਬਰ ਵਾਲੇ ਫੈਸਲੇ ਕਰਕੇ ਹੁੰਦਾ ਤਾਂ ਬਾਕੀ ਦੇ ਸਿੰਘ ਸਾਹਿਬਾਨ ਜੀ ਤੇ ਵੀ ਹੁੰਦਾ, ਜਿਵੇਂ ਸਾਡੇ ਬਹੁਤ ਹੀ ਸਤਿਕਾਰਯੋਗ ਪੂਜਨੀਕ ਪ੍ਰਮੁੱਖ ਗ੍ਰੰਥੀ ਸ੍ਰੀ ਦਰਬਾਰ ਸਾਹਿਬ ਤੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਹਨ, ਆਦਰਨੀय ਜਥੇਦਾਰ ਸ੍ਰੀ ਕੇਸਗੜ੍ਹ ਸਾਹਿਬ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਹਨ ਅਤੇ ਹੋਰ ਉਹਨਾਂ ਦੇ ਨਾਲ ਸਹਿਯੋਗੀ ਸਿੰਘ ਸਾਹਿਬਾਨ ਹਨ। ਜੇ ਦੋ ਤਰੀਕ ਵਾਲੇ ਫੈਸਲੇ ਕਰਕੇ ਇਸ ਤਰ੍ਹਾਂ ਹੁੰਦਾ ਤਾਂ ਉਹ ਸਾਰਿਆਂ ਨਾਲ ਹੁੰਦਾ, ਕੇਵਲ ਤੁਹਾਡੇ ਨਾਲ ਨਾ ਹੁੰਦਾ।
ਤੁਹਾਡੇ ਤੇ ਤੁਹਾਡੇ ਸੱਕੇ ਸਾਂਢੂ ਨੇ ਇਲਜ਼ਾਮ ਲਾਏ ਨੇ, ਕਿਸੇ ਹੋਰ ਨੇ ਨਹੀਂ ਲਾਏ। ਉਹਨਾਂ ਦੀ ਜਾਂਚ ਚੱਲ ਰਹੀ ਹੈ। ਚਾਹੀਦਾ ਤੇ ਇਹ ਸੀ ਕਿ ਤੁਸੀਂ ਉਸ ਜਾਂਚ ਦਾ ਸਵਾਗਤ ਕਰਦੇ, ਸਹਿਯੋਗ ਕਰਦੇ ਤੇ ਸੱਚ ਨੂੰ ਆਂਚ ਨਹੀਂ ਹੁੰਦੀ। ਜੇ ਸੱਚ ਹੈ ਤੇ ਉਹ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਏਗਾ, ਉਹ ਸਾਹਮਣੇ ਆ ਜਾਏਗਾ। ਜਾਂ ਫਿਰ ਸ਼ਾਇਦ ਤੁਹਾਨੂੰ ਇਹ ਸ਼ੱਕ ਹੈਗਾ ਕਿ ਜਿਹੜੀ ਜਾਂਚ ਕਮੇਟੀ ਬਣਾਈ ਹੈ, ਇਹਨੇ ਤੁਹਾਡੇ ਹੱਕ 'ਚ ਫੈਸਲਾ ਨਹੀਂ ਦੇਣਾ। ਉਹ ਵੀ ਤੁਹਾਡੇ ਮਨ ਦਾ ਫੁਰਨਾ ਹੋ ਸਕਦਾ, ਤੁਸੀਂ ਕੁਝ ਐਸੀਆਂ ਕਮੇਟੀਆਂ ਬਣਾਈਆਂ ਹੋਣ ਜਿਨ੍ਹਾਂ ਨੇ ਕੁਝ ਇਸ ਤਰ੍ਹਾਂ ਦਾ ਕੀਤਾ ਹੋਵੇ। ਇਸ ਕਰਕੇ ਤੁਸੀਂ ਬਾਰ-ਬਾਰ ਇਹ ਗੱਲ ਕਹਿ ਰਹੇ ਹੋ ਕਿ ਮੈਂ ਦੋ ਤਰੀਕ ਦੇ ਫੈਸਲੇ ਕਰਕੇ ਹੋ ਰਿਹਾ, ਤਾਂ ਇਹਦਾ ਮਤਲਬ ਹੈ ਕਿ ਦੋ ਤਰੀਕ ਵਾਲਾ ਫੈਸਲਾ ਸਿਰਫ ਤੁਹਾਡਾ ਹੀ ਸੀ, ਮਾਨਨੀय ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਦਾ, ਜਾਂ ਕਿ ਸਾਰੇ ਸਿੰਘ ਸਾਹਿਬਾਨਾਂ ਦਾ ਸੀ? ਔਰ ਇਸ ਤਰ੍ਹਾਂ ਦੇ ਨਾਲ ਅਗਰ ਇਸ ਫੈਸਲੇ ਕਰਕੇ ਹੋਇਆ ਹੁੰਦਾ ਤਾਂ ਬਾਕੀ ਸਿੰਘ ਸਾਹਿਬਾਨ ਤੇ ਵੀ ਹੁੰਦਾ, ਕੇਵਲ ਤੁਹਾਡੇ ਤੇ ਹੀ ਨਾ ਹੁੰਦਾ। ਤੁਹਾਡੇ ਆਪਣੇ ਚਰਿੱਤਰ ਕਰਕੇ, ਤੁਹਾਡੇ ਆਪਣੇ ਗਬਨ ਕਰਕੇ, ਤੁਹਾਡੇ ਆਪਣੇ ਇਖਲਾਕ ਕਰਕੇ ਅਗਰ ਇਹ ਗੱਲ ਸਾਹਮਣੇ ਆਈ ਹੈ, ਮੈਂ ਕਹਿੰਦਾ ਹੋ ਸਕਦਾ ਝੂਠੇ ਇਲਜ਼ਾਮ ਤੁਹਾਡੇ ਤੇ ਲੱਗੇ ਹੋਣ, ਗੁਰੂ ਕਰੇ ਝੂਠੇ ਹੀ ਹੋਣ, ਪਰ ਤੁਹਾਨੂੰ ਵੇਟ ਕਰਨੀ ਚਾਹੀਦੀ ਹੈ ਤੇ ਸਿੰਘ ਸਾਹਿਬ ਜੀ ਸਤਿਕਾਰਯੋਗ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਜਾਂਚ ਵਿੱਚ ਸਹਿਯੋਗ ਕਰਨਾ ਚਾਹੀਦਾ। ਇੱਕ ਗੱਲ ਹੋਰ ਮਾਨਨੀय ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਕਹਿ ਰਹੇ ਨੇ ਕਿ ਮੈਂ ਅਕਾਲੀ ਫੂਲਾ ਸਿੰਘ ਵਾਲਾ ਫੈਸਲਾ ਕੀਤਾ। ਇਹਦੇ ਵਿੱਚ ਵੀ ਉਹਨਾਂ ਦੀ ਮੈਂ ਦਿਖਦੀ ਹੈ ਵੀ ਸੰਗਤ ਕਹਿੰਦੀ ਸੀ ਅਕਾਲੀ ਫੂਲਾ ਸਿੰਘ ਵਰਗਾ ਫੈਸਲਾ ਹੋਵੇ ਤੇ ਅਸੀਂ ਅਕਾਲੀ ਫੂਲਾ ਸਿੰਘ ਵਾਲਾ ਫੈਸਲਾ ਕੀਤਾ। ਤੇ ਮੈਂ ਬੇਨਤੀ ਕਰਨਾ ਚਾਹੁੰਦਾ ਹਾਂ ਸਾਰੀ ਕੌਮ ਨੂੰ ਕਿ ਇਹ ਪਹਿਲੇ ਸਿੰਘ ਸਾਹਿਬ ਨੇ ਜਿਹੜੇ ਆਪਣੇ ਆਪ ਨੂੰ ਅਕਾਲੀ ਫੂਲਾ ਸਿੰਘ ਸਿੱਧ ਕਰ ਰਹੇ ਨੇ, ਅਕਾਲੀ ਫੂਲਾ ਸਿੰਘ ਦੀ ਤਰ੍ਹਾਂ ਪੇਸ਼ ਕਰ ਰਹੇ ਨੇ। ਹਾਂ, ਸਾਰੀ ਕੌਮ ਚਾਹੁੰਦੀ ਹੈ ਕਿ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਜਾਂ ਇਸ ਤਖਤਾਂ ਦੇ ਜਥੇਦਾਰ ਸਾਹਿਬ ਅਕਾਲੀ ਫੂਲਾ ਸਿੰਘ ਵਰਗੇ ਹੋਣ, ਪਰ ਕੀ ਅਕਾਲੀ ਫੂਲਾ ਸਿੰਘ ਪਤਿਤ ਮੰਤਰੀਆਂ ਦੇ ਘਰਾਂ ਵਿੱਚ ਜਾ ਕੇ ਅਰਦਾਸਾਂ ਕਰੇਗਾ? ਉਹ ਅਕਾਲੀ ਫੂਲਾ ਸਿੰਘ ਹੋਵੇਗਾ? ਕੀ ਅਕਾਲੀ ਫੂਲਾ ਸਿੰਘ ਨੂੰ ਜਦ ਪੁੱਛਿਆ ਜਾਏ ਵੀ ਤੁਸੀਂ ਰਾਘਵ ਚੱਢਾ ਦੇ ਵਿਆਹ 'ਚ ਗਏ ਹੋ, ਉੱਥੇ ਪਹੁੰਚੇ ਹੋ, ਤੇ ਤੁਸੀਂ ਜਵਾਬ ਇਹ ਦੇ ਰਹੇ ਹੋ ਕਿ ਮੈਂ ਤਾਂ ਆਪਣੀ ਬੱਚੀ ਨੂੰ ਪ੍ਰਿਯੰਕਾ ਚੋਪੜਾ ਨੂੰ ਮਿਲਾਉਣ ਲੈ ਕੇ ਗਿਆ ਸੀ, ਤਾਂ ਕੀ ਅਕਾਲੀ ਫੂਲਾ ਸਿੰਘ ਆਪਣੀਆਂ ਬੱਚੀਆਂ ਨੂੰ ਪ੍ਰਿਯੰਕਾ ਚੋਪੜਾ ਨਾਲ ਮਿਲਾਵੇਗਾ? ਇਹ ਅਕਾਲੀ ਫੂਲਾ ਸਿੰਘ ਹੁੰਦਾ? ਇਸ ਨੂੰ ਅਕਾਲੀ ਫੂਲਾ ਸਿੰਘ ਆਖਿਆ ਜਾਂਦਾ? ਜਾਂ ਕਿ ਅਕਾਲੀ ਫੂਲਾ ਸਿੰਘ ਬਾਰ-ਬਾਰ ਮੰਤਰੀਆਂ ਦੇ ਪੈਰਾਂ 'ਚ ਜਾ ਕੇ ਬੈਠੇਗਾ? ਤੇ ਕੀ ਅਕਾਲੀ ਫੂਲਾ ਸਿੰਘ ਦੇਹਧਾਰੀ ਪਖੰਡੀ ਗੁਰੂਆਂ ਦੇ ਨਾਲ ਬੰਦ ਕਮਰੇ ਮੀਟਿੰਗ ਕਰੇਗਾ?
ਸਾਨੂੰ ਹੁਣ ਪਤਾ ਨਹੀਂ ਹੈ ਤੁਸੀਂ ਮੀਟਿੰਗ ਕੀਤੀ ਹੈ ਕਿ ਉਹ ਵੈਸੇ ਗੁਪਤ ਤੌਰ ਤੇ ਨਾਮ ਦਿੰਦੇ ਨੇ ਰਾਧਾ ਸੁਆਮੀ, ਉਹਨਾਂ ਨਾਲ ਸਾਡਾ ਕੋਈ ਕਿਸੇ ਤਰ੍ਹਾਂ ਦਾ ਕੋਈ ਤਲਖੀ ਨਹੀਂ ਮੇਰੀ ਪਰਸਨਲੀ, ਪਰ ਗੁਰਮਤਿ ਦੇ ਸਿਧਾਂਤ ਨਾਲ ਇਹ ਗੱਲ ਠੀਕ ਨਹੀਂ। ਉਹ ਕੰਨ ਵਿੱਚ ਨਾਮ ਦਿੰਦੇ ਨੇ, ਉਹਨੂੰ ਨਾਮਦਾਨ ਕਹਿੰਦੇ ਨੇ, ਤੇ ਤੁਸੀਂ ਬੰਦ ਕਮਰੇ ਵਿੱਚ ਕਿ ਨਾਮਦਾਨ ਲੈ ਨਾਮਦਾਨ ਲਿਆ, ਤੁਸੀਂ ਦੱਸਿਆ ਕੁਝ ਨਹੀਂ ਵੀ ਸਾਡੀ ਕੀ ਮੀਟਿੰਗ ਹੋਈ, ਕੀ ਕੀਤਾ ਗਿਆ, ਕਿਉਂਕਿ ਤੁਸੀਂ ਪਰਸਨਲ ਨਹੀਂ ਹੈਗੇ, ਤੁਹਾਡੀ ਪਰਸਨਲ ਜ਼ਿੰਦਗੀ ਨਹੀਂ ਹੈ, ਤੁਹਾਡੀ ਕੌਮੀ ਜ਼ਿੰਦਗੀ ਹੈ। ਮਾਨਨੀ ਸਿੰਘ ਸਾਹਿਬ ਜੀ ਦੀ ਇਹ ਕੌਮੀ ਜ਼ਿੰਦਗੀ ਹੈ, ਪਰਸਨਲ ਜ਼ਿੰਦਗੀ ਨਹੀਂ ਹੈ। ਤੁਸੀਂ ਯਾਦ ਕਰੋ।